ਬੀਬੀ ਕਾਨ ਮੇ న్యూਸ 24 ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ ਅੱਜ ਅਸੀਂ ਪਹੁੰਚੇ ਹਾਂ ਆਨੰਦਪੁਰ ਸਾਹਨੇਵਾਲ ਵਿੱਚ ਜਿੱਥੇ ਕਿ ਬੀਬੀਆਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਸਾਡੇ ਨਾਲ ਮੌਜੂਦ ਨੇ ਅਫਤਾਰ ਸਿੰਘ ਆਨੰਦਪੁਰੀਆ ਜੀ ਆਓ ਗੱਲਬਾਤ ਕਰਦੇ ਹਾਂ ਸੋਸਾਇਟੀ ਦੀ ਹੁੰਦੀ ਹੈ ਆਨੰਦਪੁਰ ਤੋਂ ਆਨੰਦਪੁਰ ਦੇ ਨੌਜਵਾਨ ਕਰਦੇ ਆ ਵੱਡਾ ਜਿਹੜਾ ਸਹਿਯੋਗ ਆ ਸਾਡੇ ਸਰਪ੍ਰਸਤ ਨੇ ਸਰਦਾਰ ਸੀਤੋਕ ਸਿੰਘ ਐਸਐਚਓ ਸਾਹਿਬ ਇਹਨਾਂ ਦਾ ਯੋਗਦਾਨ ਆ ਬਾਕੀ ਇਹ ਸਿਮਰਤ ਮੀਤਕਾਰ ਸਾਡੀ ਜਿਹੜੀ ਇੱਕ ਬੱਚੀ ਪਿਛਲੇ ਤਿੰਨ ਸਾਲ ਪਹਿਲਾਂ ਸਾਨੂੰ ਸੰਸਾਰ ਨੂੰ ਅਲਵਿਦਾ ਕਹੀ ਉਹ ਦੀ ਜਾਦ ਦੇ ਵਿੱਚ ਹੈ ਕਿਉਂਕਿ ਉਹ ਵੀ ਆਪਣੇ ਸਕੂਲ ਦੇ ਵਿੱਚ ਪਾਲੇ ਦੇ ਸਕੂਲ ਦੇ ਵਿੱਚ ਬੜਾ ਐਂਟਰਟੇਨਮੈਂਟ ਕਰਦੀ ਸੀ ਜੋ ਨੇ ਟੀਚਰਾਂ ਨੂੰ ਦੱਸਿਆ ਔਰ ਮੇਨ ਮੈਸੇਜ ਸਾਡਾ ਇਹ ਹੈ ਕਿ ਅਸੀਂ ਰੁੱਖਾਂ ਤੇ ਪੁੱਖਾਂ ਦੇ ਬੈਰੀ ਜਿਹੜੇ ਸਾਡੇ ਸਮਾਜ ਦਾ ਪਾਣੀ ਗੰਧਲਾ ਕਰਦੇ ਆ ਅਸੀਂ ਇਹਦੀ ਰੋਕ ਥਾਮ ਲਈ ਇੱਕ ਮੈਸੇਜ ਹਸਨੇ ਆਇਆ ਅਸੀਂ ਕਿਸੇ ਧਰਮ ਨਾਲ ਨਹੀਂ ਜੋੜ ਕੇ ਗੱਲ ਕਰਦੇ ਕਿਸੇ ਵੀ ਇਹ ਵਿਸ਼ੇਸ਼ ਵਿਅਕਤੀ ਨਾਲ ਜਾਂ ਕਿਸੇ ਕਲ ਧਰਮ ਨਾਲ ਇਹ ਕੇਵਲ ਤੇ ਕੇਵਲ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਆ ਜਿਹਨੇ ਰੁੱਖਾਂ ਦੀ ਗੱਲ ਕਰਦੇ ਆਪਾਂ ਪੁੱਖਾਂ ਐਰਮੈਟਿਕ ਪੁੜੀਆਂ ਕਤਲ ਹੋ ਰਹੀਆਂ ਨੇ ਤੀਜੇ 탸ਆਂ ਨੇ ਕਤੀਆਂ ਨੂੰ ਕਿਉਂਕਿ 탸ਆਂ ਹੋਣਗੇ ਤਾਂ 탸ਆਂ ਲੱਗਣਗੀਆਂ ਸਾਡੇ ਰੁੱਖ ਖਤਮ ਹੋਈ ਜਾ ਰਿਹਾ ਸਾਡੇ ਪਾਣੀ ਖਤਮ ਹੋਈ ਜਾ ਰਿਹਾ ਸਾਡੀ ਜਿਹੜੀ ਧਰਤੀ ਦਾ ਪਾਣੀ ਆ ਅਸੀਂ ਗੰਦਲਾ ਕਰਤਾ ਕਿਉਂਕਿ ਜਿੱਦਾਂ ਬਾਣੀ ਚ ਅਸੀਂ ਰੋਜ਼ ਪੜਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਸੋ ਅਸੀਂ ਕਿੰਨੇ ਕੁ ਸੁਚੇਤ ਆ ਅਸੀਂ ਪਾਣੀ ਵੀ ਗੰਦਲਾ ਕਰਤਾ ਧਰਤੀ ਵੀ ਅਮਲੀ ਬਣਾਤੀ ਔਰ ਸਾਡਾ ਅਜਲਾ ਵਾਤਾਵਰਨਾ ਉਹਦੇ ਲਈ ਵੀ ਅਸੀਂ ਸੁਚੇਤ ਨਹੀਂ ਹੈਗੇ ਇੱਕ ਸੁਨੇਹਾ ਦੇਣਾ ਦੇ ਕੁੜੀਆਂ ਨੂੰ ਆਪਾਂ ਧੀਆਂ ਨੂੰ ਕੁੱਖ ਵਿੱਚ ਨਹੀਂ ਮਾਰਨਾ ਇਹ ਧੀਆਂ ਹੋਣਗੀਆਂ ਤਾਂ ਧੀਆਂ ਪੈਣਗੀਆਂ ਸਾਡੇ ਵੱਡੇ ਰੱਖਣੇ ਜਿਹੜੇ ਉਹ ਵੀ ਖੱਤ ਮੁੰਡੇ ਜਾ ਰਹੇ ਨੇ ਸੋ ਇਸ ਕਰਕੇ ਰੋਖ ਲਾਣੀ ਅੱਜ ਸਾਡਾ ਮੈਸੇਜ ਜਿਹਾ ਸੀਗਾ ਕਿ ਇਹ ਰੋਖ ਡੰਡੇ ਵਾਲੇ ਸੀਗੇ ਪਰ ਕਿਸੇ ਨੇ ਆ ਕਰਕੇ ਕੋਈ ਨਹੀਂ ਸੀ ਫੇਰ ਮੇਲਾ ਲਾਵਾਂਗੇ ਥੋੜੇ ਦਿਨ ਨੂੰ ਅਸੀਂ ਰੋਖ ਬੰਦਾ ਕਿ ਜਿੰਨੇ ਕੁ ਵੀ ਲੱਗ ਸਕਦੇ ਰੋਖ ਲਾਵਾਂਗੇ ਜਿੰਨੇ ਕੁ ਵੀ ਅਸੀਂ ਪਾਣੀ ਦੀ ਸੰਭਾਲ ਕਰ ਸਕਦੇ ਆ ਕੁਟੀਆਂ ਖੁੱਲੀਆਂ ਚੜਦੀਆਂ ਨੇ ਗੱਡੀਆਂ ਨੂੰ ਵੀ ਬਿਨਾਂ ਗੱਲ ਤੋਂ ਪਾਣੀ ਪੀ ਜਾਂਦੇ ਆ ਇੱਕ ਪਾਣੀ ਦੀ ਬੋਤਲ 20 ਰੁਪਏ ਦੀ ਆ ਮੈਂ ਗਾਰੰਟੀ ਨੇ ਮੈਂ ਚੈਲੰਜ ਕਰਕੇ ਕਹਿਣਾ ਕਿ ਇੱਕ ਬੇਟਲ ਦੇ ਨਾਲ ਮੈਂ ਦੋ ਕਾਰਾਂ ਦੁਨੀਆ ਟੰਗ ਨੇ ਸਾਫ ਕਰ ਸਕਦਾ ਪਰ ਜਦੋਂ ਪਾਣੀ ਦੀ ਮੁੱਲ ਵੈਲਿਊ ਪਤਾ ਲੱਗੂ ਲੋਕਾਂ ਨੂੰ ਜੇ ਰਾਜਸਥਾਨ ਦੇ ਲੋਕਾਂ ਵਾਂਗੂ ਦੋ ਰੀਲ ਤੋਂ ਘਰੇ ਚੱਕ ਕੇ ਲਿਆਉਣੇ ਪਏ ਤੇ ਇਹ ਰੱਬ ਦੀ ਜਿਹੜੀ ਸਦਾਤਾ ਵਾਤਾਵਰਣ ਹਵਾ ਸਭ ਨੂੰ ਖੁੱਲੀ ਪ੍ਰਮਾਣਨ ਦਿੰਦਾ ਇਹਦੇ ਲਈ ਅਸੀਂ ਸਟੇਪ ਨਹੀਂ ਜੇ ਕੋਈ ਵੈਂਟੀਲੇਟਰ ਤੇ 7.5 ਲੱਖ ਰੁਪਏ ਦਾ ਬਿੱਲ ਆਉਂਦਾ ਦੇ ਦਿੰਦਾ ਉਹ ਕਾਰਨ ਇਹ ਹੀ ਆ ਵੀ ਅਸੀਂ ਸਟੇਪ ਨਹੀਂ ਹੋਏ ਅਸੀਂ ਬੱਚਿਆਂ ਨੂੰ ਸੇਧਣ ਵਾਸਤੇ ਇਹ ਪ੍ਰੋਗਰਾਮ ਕਰ ਰਹੇ ਹਾਂ ਕਿੰਨਾ ਕਿੰਨੀ ਜਗਦਾ ਕਿ ਜਿਹੜੇ ਅਲੋਪ ਹੁੰਦਾ ਜਾ ਰਹੇ ਖੱਡਾ ਚਾਰ ਅਸੀਂ ਬਚਾਉਣ ਦੇ ਲਈ ਵਿਰੇ ਕਹਾਣੀਆਂ ਕਿਤੇ ਜਾ ਰਹੇ ਨਹੀਂ ਦੇਖਿਆ ਚਾਹਤੀਆਂ ਤੋਂ ਦਿਖਾਈਆਂ ਪਰ ਕਹਾਣੀਆਂ ਜਿਹੜੀਆਂ ਮਤਲਬ ਪੜ੍ਹ ਕੇ ਦਿਖਾਈ ਗਈ ਕਿ ਕਿ ਨਾਲ ਪੜ੍ਹ ਕੇ ਦਿਖਾਈ ਗਈ ਹਰੇਕੀ ਛਿੰਟੀ ਆਈਟਮ ਦਿਖਾਈ ਗਈ ਕਿਤਨੀਆਂ ਲੱਗਾਂ ਨਹੀਂ ਕਿ ਜਿਹੜੇ ਕਹਾਣੀਆਂ ਸਭੇ ਚੱਪ ਚੱਪ ਨਾਲ ਚੱਲਦੇ ਤੁਹਾਨੂੰ ਕਿੱਥੇ ਲੇ ਤੁਹਾਨੂੰ ਸਵਰਨ ਲੋਕ ਗੀਤਾਂ ਦੇ ਵਿੱਚ ਲੋਕ ਬੋਲੀਆਂ ਦੇ ਵਿੱਚ ਅਸੀਂ ਤੀਆਂ ਦਾ ਜ਼ਿਕਰ ਅਕਸਰ ਸੰਦੇ ਆਏ ਆ ਪੜ੍ਹਦੇ ਆਏ ਆ ਅਸੀਂ ਕੋਈ ਨਵੇਂ ਸੂਝਬਾਨ ਥੋੜੀਆਂ ਸਾਡੇ ਬਜ਼ੁਰਗਾਂ ਤੋਂ ਚੱਲਦੀਆਂ ਆ ਰਹੀਆਂ ਨੇ ਸਾਡੀਆਂ ਦਾਦੀਆਂ ਨਾਨੀਆਂ ਪਰਨਾਨੀਆਂ ਇਹ ਤੀਆਂ ਦਾ ਤਿਹਾਰ ਮਨਾ ਇੱਕੋ ਸਾਡਾ ਵਿਰਾਸਤੀ ਸਭਿਆਚਾਰ ਦਾ ਹਿੱਸਾ ਹੈ ਤੇ ਇਹਦੇ ਵਿੱਚ ਕੀ ਆ ਵੀ ਇਹ ਜਿਹੜੀਆਂ ਲੋਕ ਹੋ ਰਹੀਆਂ ਨੀ ਚੀਜ਼ਾਂ ਅਸੀਂ ਪਿੱਛੇ ਦਿਖਾਈ ਨਹੀਂ ਚਾਰਖੇ ਦੇ ਕੰਨ ਟੱਕਦੀਆਂ ਗੀਤ ਸੁਣ ਲੈਣਾ ਮੇਰੇ ਚਾਰਖੇ ਦੀ ਟਕਤੀ ਮਾਰ ਵਿੱਚ ਅਨਕੱਤਾਂ ਕੇ ਨਾ ਆ ਗੜਬਾ ਦਿਖਾਇਆ ਤੁਹਾਨੂੰ ਜੇ ਮੁੰਡੇ ਅਸਨ ਤੋਰ ਦੇ ਵੇਖਣੀ ਗੜਬਾ ਨਾ ਇਹ ਚਾਂਦੀ ਦਾ ਪੁਰਾਣਾ ਜਿਹੜੇ ਅਸੀਂ ਉਹ ਗੀਤ ਤਾਂ ਅਸੀਂ ਲਖਾਈਆਂ ਨੇ ਚੀਜ਼ਾਂ ਕਿ ਬੱਚਿਆਂ ਨੂੰ ਪਤਾ ਲੱਗੇ ਲੈ ਬੱਚਿਆਂ ਨੂੰ ਅੱਜ ਮੈਂ ਗਰੰਟੀ ਨਾਲ ਕਹਿੰਦਾ ਉਹਨਾਂ ਨੂੰ ਪੁੱਛ ਲੈ ਕਿ ਕੀ ਹੁੰਦੀ ਆ ਅਲੀ ਦੇ ਵਿੱਚ ਤੇਲ ਪਾਇਆ ਜਾਂਦਾ ਸੀ ਸਾਡੇ ਜਿੰਨੀਆਂ ਦੁਕਾਨਾਂਾਂ ਨੇ ਉੱਥੇ ਪਲੀ ਦੇ ਵਿੱਚ ਤੇਲ ਲੈਂਦੇ ਹੋ ਜੇ ਤੁਸੀਂ ਤਾਂ ਉਹ ਪਾਈਏ ਦਾ ਗਲਾਸ ਜਿਹੜਾ ਉਹ ਕਿੱਲੇ ਦਾ ਠਿਆਨੀ ਦਾ ਕਿੱਲੇ ਦਾ ਹੁੰਦਾ ਸੀ ਇਹ ਪਿਆਨੀ ਪਿਆਨੀ ਦੇ ਜਿਹੜੇ ਪਾਈਆ ਜਾਂ ਕੰਦਰਾ ਪਾਈਆ ਦਾ ਇਹ ਅਸੀਂ ਖਰੀਦਿਆ ਮਤਲਬ ਉਸ ਵੇਲੇ ਵੀ ਇਹ ਉਹਦੇ ਲੋਕਾਂ ਤੇ ਲਵੇਰੀਆਂ ਮੱਝਾਂ ਰੱਖੀਆਂ ਹੁੰਦੀਆਂ ਸੀ ਪਹਿਲਾਂ ਤੇ ਸਾਡੇ ਕੋਲ ਹੈ ਨਹੀਂ ਅੱਜ ਅੱਧ ਤੋਂ ਵੱਧ 50% ਅਸੀਂ ਡੁਪਲੀਕੇਟ ਦੁੱਧ ਪਨੀਰ ਖਾ ਰਹੇ ਹਨ ਹਨ ਸਮਝ ਲਓ ਕਿਸ ਤਰ੍ਹਾਂ ਪਿਆ ਮਨਾਈ ਜਾਂਦੀ ਐ ਕਿ ਆਪਾਂ ਇਸ ਤਰ੍ਹਾਂ ਕਰਤੇ ਜਾਂਦੇ ਸੀ ਪਿੰਗਾ ਚੁੱਕੇ ਜਾਂਦੀ ਸੀ ਤੇ ਅੱਜ ਉਹ ਲੋਪ ਹੁੰਦਾ ਦੇਖ ਰਿਹਾ ਹਾਂ ਉਹਦੇ ਕਰਕੇ ਤੇ ਪ੍ਰੋਗਰਾਮ ਰੱਖਦੇ ਹਾਂ ਕਿਉਂਕਿ ਇਹ ਪ੍ਰੋਗਰਾਮ ਸਾਡਾ ਕੋਈ ਸਿਆਸਤ ਨਾਲ ਜੁੜਿਆ ਹੋਇਆ ਨਹੀਂ ਹੈ ਇਹ ਪਰਉਰਾਨਿਕ ਸੇਵਾ ਭਾਵਨਨ ਵਾਲਿਆ ਇਹ ਨਰਪਾਲ ਸਿੰਘ ਦਾ ਪਾਲ ਇਹਨਾਂ ਦੀ ਬੇਟੀ ਦੀ ਯਾਦ ਦੇ ਵਿੱਚ ਅਸੀਂ ਕਰਦੇ ਆਂ ਤੇ ਇਹ ਸਾਡਾ ਕੋਈ ਇਹ ਤਾਂ ਸਿਆਸੀ ਕੋਈ ਮਸਤਰ ਨਹੀਂਗਾ ਸਾਡਾ ਮਸਤੀ ਦਾ ਸਨੇਹਾ ਗਿਆ ਇਹ ਸਨੇਹਾ ਇੱਕ ਬੀਬੀਆਂ ਹੁੰਦੀਆਂ ਕਿਤੇ ਇੱਕ ਔਰਤ ਹੀ ਉਹੀ ਜੋਦਾ ਪਹਿਨਦਾ ਕਰਦੀ ਆ ਉਹੀ ਸ਼ੂਗਮਾ ਪਹਿਨਦਾ ਕਰਦੀ ਆ ਉਹੀ ਗਾਂਢੀ ਪਹਿਨਦਾ ਕਰਦੀ ਆ ਤੇ ਦਾਤਾ ਤੇ ਭਗਤ ਸ਼ੂਰ ਨੇ ਤਿੰਨੇ ਜੱਕ ਜਿਉਂਦੇ ਨੇ ਉਸੇ ਕਰਕੇ ਆ ਔਰਤ ਗੰਨੀ ਜਣੇ ਦਾ ਭਗਤੀਆਂ ਨਹੀਂ ਤਜਤਾ ਸ਼ੂਰ ਨਹੀਂ ਤਜਣਾ ਬਾਦ ਰਹਿ ਕਾ ਇੱਕ ਵਾਰ ਨੂੰ ਇਹ ਤਾਂ ਹੁਣ ਕੀ ਆ ਗਿਆ 6 ਆਰਥ ਤਾਂ ਆਹ ਵੀ ਆਪਣੇ ਬੋਤਨ ਨੂੰ ਇੱਕ ਵਧੀਆ ਸੇ ਦੇ ਕੇ ਵਧੀਆ ਵਧੀਆ ਹੋਣਟ ਵਧੀਆ ਪਾਇਲਟ ਵਧੀਆ ਫਿਰ ਵਿਗਿਆਨੀ ਵਧੀਆ ਕੋਈ ਮੁੱਖ ਮੰਤਰੀ ਪ੍ਰਧਾਨ ਮੰਤਰੀ ਇੱਕ ਆਰਥ ਨਾਲ ਹੀ ਦੀ ਤੁਸੀਂ ਕਹਿੰਦੇ ਹੁਣ ਅੱਜ ਕਿਹੜਾ ਵੀ ਇਹ ਪ੍ਰਾਣਿਕ ਸਵੈਚਾਰਨ ਲੈ ਕੇ ਤਾਂ ਅੱਜ ਸਭ ਬੈਠੇ ਜਿਹੜਾ ਪ੍ਰਾਣਿਕ ਸਵੈਚਾਰਨ ਆ ਲੋਕ ਹੁੰਦਾ ਜਾ ਰਿਹਾ ਸਰਕੇ ਸੀ ਹੁਣ ਸੇ ਦਿਨ ਚਾਹਣਾ ਵੀ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਕਰੋਗੇ ਕਿਹੜੀ ਚੀਜ਼ ਕਿਵੇਂ ਆ ਕਿਹੜੀ ਕਿਵੇਂ ਤਾਂ ਕਰਕੇ ਅਸੀਂ ਪ੍ਰਾਣਾ ਗਲਤ ਦਿਖਾ ਰਹੇ ਹਾਂ ਮੈਂ ਬੋਲ ਸਕਦੇ ਹਾਂ ਜੇ ਨਵੀਂ ਬੋਲੀ ਬਣਾਇਆ ਜਾਂਦਾ ਸੀ ਜੇ ਫਿਰ ਨਹੀਂ ਅੱਜ ਕੱਲ ਨਿੱਕੇ ਨਿੱਕੇ ਬੱਚਿਆਂ ਨੇ ਸਾਰੀਆਂ ਬੋਲੀਆਂ ਆਉਣ ਲੱਗੀਆਂ ਤੁਸੀਂ ਦੇਖਿਆ ਹੀ ਹੋਗਾ ਬਿਲਕੁਲ ਵੱਡਿਆਂ ਨਾਲੋਂ ਪਹਿਲਾਂ ਨਿੱਕੀਆਂ-ਨਿੱਕੀਆਂ ਬੋਲਦੀਆਂ ਪਾਰੀਆਂ ਸੀਆਂ ਪਹਿਲਾਂ ਤੁਸੀਂ ਦੇਖਿਆ ਹੈ ਹਾਂਜੀ ਬੱਚਿਆਂ ਨੂੰ ਇਹ ਸੇ ਦੇ ਰਹੇ ਸੀ ਵਿੱਚ ਲੋ ਅੱਗੇ ਮਤਲਬ ਨੌਲੇਜ ਮਿਲਿਆ ਇਹਨਾਂ ਨੂੰ ਕੱਲ ਚੱਲ ਗਈ ਸੋ ਅੱਜ ਤੁਸੀਂ ਵੀ ਪਹੁੰਚੇ ਹੋ ਤਾਂ ਹੀ ਹਰ ਸਿੰਘਾ ਧਰਕੇ ਆਏ ਹੋ ਸੱਚ-ਸੱਚ ਕੇ ਆਏ ਹੋ ਕਿਸ ਤਰ੍ਹਾਂ ਦੀ ਮਤਲਬ ਪੁਰਾਣੀ ਸਭ ਚੰਗੀਆਂ ਪੀਆਂ ਮਨਾਈਆਂ ਜਾ ਰਹੀਆਂ ਉਹ ਵੀ ਸਾਹਮਣੇ ਹੋ ਰਹੀਆਂ ਹੋਤ ਹੋ ਗਿਆ ਇਹ ਆ ਤਾਂ ਬੱਚਿਆਂ ਨੂੰ ਪਤਾ ਲੱਗ ਰਿਹਾ ਹੈ ਪਿਛਲਾ ਜੋ ਵੀ ਹੈ ਸਾਰਾ ਘੁੰਮ ਹੋ ਰਿਹਾ ਹੈ ਕਿੰਨੇ ਕੁਸ਼ੀ ਵਿੱਚ ਜਿਸ ਚੱਲਦੀ ਹੈ ਮੈਨੂੰ ਤੁਸੀਂ ਦੇਖ ਰਿਹਾ ਨੱਚਦੇ ਨੂੰ ਮੈਂ ਉਹਨੂੰ ਕਿੰਨੀ ਠੂਕੀ ਹੈ ਮੈਂ ਹੱਥ ਲੇਟ ਹੋ ਗਈਆਂ ਮੈਂ ਕਰੋ ਲੜਕੇ ਵੀ ਆਈਆਂ ਜਲਦੀ ਜਲਦੀ ਕੰਮ ਨਿਬੇੜ ਦੋ ਮੈਨੂੰ ਜਾਣਾ ਹੈ ਕੋਈ ਬੋਲੀ ਇਸ ਤਰ੍ਹਾਂ ਨਹੀਂ ਜਿਹੜੀ ਆਹ ਬਈ ਮੈਂ ਤਾਂ ਇੱਕ ਬੋਲੀ ਆਂਦੀ ਹੈ ਨੀ ਹਰਾ ਪੋਣਾ ਨੀ ਪੀਲਾ ਪੋਣਾ ਮੇਰੇ ਪਾਪ ਦਾ ਜਵਾਈ ਨਹੀਂ ਬੜਾ ਸੋਨਾ ਮੇਰੇ ਪਾਪ ਦਾ ਜਵਾਈ ਨਹੀਂ ਗੜਾ ਸੋਨਾ ਇਹ ਕਹਣਾ ਚਾਹੁੰਦੇ ਵਾਦੇ ਨੌਜਵਾਨ ਨੇ ਨੌਜਵਾਨ ਪਰ ਬੱਚੇ ਕਿ ਸਾਕੇ ਪਹੁੰਚੇ ਸੀ ਬੱਚੇ ਨੇ ਕਿ ਕਾਫੀ ਮਤਲਬ 40 ਪਿੰਡ ਵਿੱਚ ਪਿੰਡ ਵਿੱਚ ਨਿੱਕੀਆਂ ਨਿੱਕੀਆਂ ਕੁੜੀਆਂ 5 ਵਜੇ ਉਹ ਦੇਖੋ ਆ ਜਾਂਦੀਆਂ ਸੀ ਇੰਨੀਆਂ ਸੋਹਣੀਆਂ ਸੋਹਣੀਆਂ ਉਹਨਾਂ ਨੇ ਬੋਲੀਆਂ ਪਾਉਣੀਆਂ ਜਿਹੜੀਆਂ ਸਾਨੂੰ ਵੀ ਨਹੀਂ ਆਉਂਦੀਆਂ ਯਾ ਬਹੁਤ ਖੁਸ਼ ਹੈ ਨਾ ਇਹਨਾਂ ਬੱਚਿਆਂ ਤੋਂ ਮੈਂ ਨਾ ਉਹ ਗਿਫਟ ਦੇਣਾ ਸੀ ਮੈਂ ਜੇ ਲੇਟ ਹੋ ਗਈ ਮੇਰੇ ਘਰ ਅਜ ਬੜੇ ਮਹਿਮਾਨ ਆਏ ਹੋਏ ਸੀ ਉਹਨਾਂ ਨੂੰ ਸਨਮਾਨਤ ਕਰਨਾ ਸੀ ਇਹਨਾਂ ਨੇ ਕੱਲ ਸਨਮਾਨਤ ਕਰਾਂਗੀ ਸੋਹਣੇ ਅਰਮਿਤ ਦੇ ਖਾਂ ਦੇ ਤੇ ਅੱਜ ਕਾਫੀ ਮਤਲਬ ਨਹੀਂ ਪਹਿਰਾਵੇ ਚਾਹੀਉਂ ਬਿਲਕੁਲ ਹਵਾ ਤੋਂ ਫਰੈਂਡ ਆਪਦਾ ਹੁੰਦਾ ਵਾ ਤਾਂ ਦਾ ਪਾਇਆ ਵਾ ਵਧੀਆ ਹਾਫਿੰਗਾ ਕੀਤਾ ਮਤਲਬ ਹਰ ਇੱਕ ਦੇ ਦੇ ਪੈਸਾ ਦੇ ਦਿੱਤੇ ਉਹ ਮੇਰੇ ਲੱਗਦਾ ਵਾ ਸਪੈਸ਼ਲ ਤੁਸਾਂ ਸਰ ਕਰਦੇ ਅਸੀਂ ਨਹੀਂ ਆ ਸਾਨੂੰ ਬਹੁਤ ਵਧੀਆ ਲੱਗਦਾ ਸਾਨੂੰ ਪਿੰਡ ਤੋਂ ਬਹੁਤ ਜ਼ਿਆਦਾ ਹੰਗਾਰਾ ਮਿਲਦਾ ਵਾ ਅਸੀਂ ਹਫਤਾ ਪਹਿਲਾਂ ਤਿਆਰੀ ਕਰ ਲੱਗ ਜਿੰਨੇ ਬੱਚਿਆਂ ਨੂੰ ਲਾ ਕੇ ਟੈਨ ਕਰਦੇ ਆ ਵਿੱਚ ਉਹ ਇਸ ਲਈ ਤਿਆਰੀ ਤੇ ਆਉਦੀ ਹਾਂ ਅਸੀਂ ਬੱਚਿਆਂ ਨੂੰ ਗਿੱਦੜ ਸਿਖਾਉਨੇ ਆ ਨੱਚਣਾ ਸਿਖਾਉ ਲਿਆ ਇੱਥੇ ਵਿਕੀ ਮੈਂ ਨੱਚਣਾ ਕਿਵੇਂ ਆਪਣਾ ਸੱਭਿਆਚਾਰ ਬਣਾਉਣਾ ਆ ਅਸੀਂ ਹਰ ਕੋਈ ਚੀਜ਼ ਨਾਲ ਦੱਸਦੇ ਆ ਕਿ ਕੀ ਫਿਰਦੇ ਆ ਤੇ ਸਰ ਵਧੀਆ ਤੇ ਵਧੀਆ ਪੈ ਕਰਵਾਉਂਦੇ ਇਹਨਾਂ ਨੂੰ ਤੇ ਵੀ ਬੱਚਾ ਬੋਲੀਆਂ ਹੌਣ ਸਿੱਖਣਾ ਸਕੀਮ ਮਿਲਦੀ ਹੈ ਸੀਐਸ ਲੈਵਨ ਆ ਰਹੇ ਆ ਕਿ ਉਹ ਗਾਮ ਪਦਮਾ ਫੇਰ ਕਿਹਨੂੰ ਤੇ ਇਹਨੂੰ ਕੋ ਖਾਟ ਨਹੀਂ ਰੱਖੇ